ਜਿਹੜਾ ਆਪਾਂ ਉੱਤਰ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਦਾ ਫੋਰਮ ਖੜਾ ਕੀਤਾ ਸੀ, ਲਗਭਗ ਉਹਨੂੰ ਛੇ ਸੱਤ ਮਹੀਨੇ ਹੋ ਗਏ ਆ। ਔਰ ਹੁਣ ਜਦੋਂ ਦਾ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਵਾ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਵੱਡੇ ਪੱਧਰ ਤੇ ਜਥੇਬੰਦੀਆਂ ਸ਼ਾਮਲ ਹੋਈਆਂ ਵਾ, ਤਾਂ ਹੁਣ ਕਹਿ ਲਈਏ ਵੀ ਦੇਸ਼ ਦੀਆਂ ਛਿਹੱਤਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਦੇਸ਼ ਵਿਆਪੀ ਹੋ ਗਿਆ ਵਾ। ਔਰ ਲਗਭਗ ਕਹਿ ਲਓ ਇਹਦੇ ਵਿੱਚ ਤਾਮਿਲਨਾਡੂ ਦੀਆਂ ਬਾਈ ਜਥੇਬੰਦੀਆਂ, ਪੌਂਡੀਚੇਰੀ ਤੋਂ ਪੰਜ ਜਥੇਬੰਦੀਆਂ, ਇੱਦਾਂ ਕੇਰਲਾ ਦੇ ਵਿੱਚੋਂ ਸਤਾਰਾਂ ਜਥੇਬੰਦੀਆਂ, ਬਿਹਾਰ ਦੇ ਵਿੱਚੋਂ ਤਕਰੀਬਨ ਪੰਜ ਜਥੇਬੰਦੀਆਂ, ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਦੇ ਵਿੱਚੋਂ ਛੇ ਜਥੇਬੰਦੀਆਂ, ਇਸੇ ਤਰੀਕੇ ਨਾਲ ਆਪਣਾ ਹਰਿਆਣੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਤੋਂ ਮਤਲਬ ਪੂਰੇ ਭਾਰਤ ਦੀਆਂ ਲਗਭਗ ਛਿਹੱਤਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਬਣ ਗਿਆ ਵਾ। ਤਾਂ ਉਹ ਜਿਹੜਾ ਵਾ ਮੋਰਚਾ ਹੁਣ ਆਪਣੀਆਂ ਜਿਹੜੀਆਂ ਤਿਆਰੀਆਂ ਉਹ ਜੰਗੀ ਪੱਧਰ ਤੇ ਰੋਜ਼ ਬਾਏ ਰੋਜ਼ ਕਰ ਰਿਹਾ ਹੈਗਾ ਵਾ। ਔਰ ਪੂਰੇ ਦੇਸ਼ 'ਚੋਂ ਅਸੀਂ ਦੇਖਿਆ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਸਾਰੇ ਥਾਂ ਹੈਗੀਆਂ ਵਾ। ਹੁਣ ਤੁਸੀਂ ਦੇਖੋ ਵੀ ਜਿਵੇਂ ਕਾਰਪੋਰੇਟ ਹਮਲਾ ਕਰ ਰਿਹਾ, ਕੱਲਾ ਸਾਡੇ ਦੇਸ਼ ਵਿੱਚ ਹੀ ਨਹੀਂ ਕਿਸਾਨ ਅੰਦੋਲਨ, ਇਸ ਵੇਲੇ ਫਰਾਂਸ ਦੇ ਵਿੱਚ, ਇਹਦੋਂ ਅਗਾਂਹ ਜਰਮਨ ਦੇ ਵਿੱਚ ਤੇ ਹੋਰਨਾਂ ਮੁਲਕਾਂ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫੈਲ ਚੁੱਕਾ ਵਾ ਤੇ ਵਿਸ਼ਵ ਵਿਆਪੀ ਇਹ ਅੰਦੋਲਨ ਦਾ ਰੂਪ ਧਾਰ ਰਹੇ ਨੇ। ਦੂਸਰਾ ਹੈਗਾ ਵੀ ਜਿਵੇਂ ਸਾਡੇ ਤੇ ਪਹਿਲੋਂ ਹਮਲਾ ਸੀਗਾ ਵੀ ਸਾਡੀ ਖੇਤੀ ਮੰਡੀ ਟੁੱਟਣੀ ਆ ਜਾਂ ਸਾਡੀ ਜ਼ਮੀਨ ਖੁੱਸਣੀ ਆ, ਉਹ ਜਿਉਂ ਦਾ ਤਿਉਂ ਹੈਗਾ ਵਾ। ਅਸਲ ਵਿੱਚ ਵਿਦੇਸ਼ਾਂ ਤੋਂ ਜਿਹੜੀਆਂ ਵਾ ਫਸਲਾਂ ਮੰਗਾ ਕੇ ਸਾਡੀ ਮੰਡੀ ਵਿੱਚ ਡੰਪ ਕੀਤੀਆਂ ਜਾ ਰਹੀਆਂ ਵਾ, ਜਿਹਦੇ ਵਿੱਚ ਕਣਕ, ਛੋਲੇ, ਪੋਲਟਰੀ, ਡੇਅਰੀ, ਫਲ, ਸਬਜ਼ੀਆਂ ਦਾ ਫੈਸਲਾ ਹੋ ਚੁੱਕਾ ਵਾ। ਤੋ ਜਦੋਂ ਵਿਦੇਸ਼ੀ ਫਸਲਾਂ ਆ ਕੇ ਸਾਡੀ ਮੰਡੀ ਵਿੱਚ ਡੰਪ ਹੋਈਆਂ ਤੇ ਸਾਡੀ ਖੇਤੀ ਮੰਡੀ ਬਰਬਾਦ ਹੋਣੀ ਆ। ਦੂਸਰੇ ਬੰਨੇ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਜਿਹੜਾ ਮੋਦੀ ਜੀ ਹੁਣਾਂ ਦੋ ਹਜ਼ਾਰ ਪੰਦਰਾਂ ਵਿੱਚ ਮਾਡਲ ਐਕਟ ਦੇ ਵਿੱਚੋਂ ਬਣਾਇਆ, ਔਰ ਉਹਦੇ ਵਿੱਚ ਪਹਿਲੇ ਐਕਟਾਂ ਦੇ ਵਿੱਚ ਇਹ ਪ੍ਰਾਵਧਾਨ ਸੀਗਾ ਵੀ ਜੇ ਜ਼ਮੀਨ ਖੋਹਣੀ ਆ ਤੇ ਕਿਸਾਨਾਂ ਦੀ ਸਹਿਮਤੀ ਲਓ ਵੀ ਉਹ ਜ਼ਮੀਨ ਦੇਣਾ ਚਾਹੁੰਦੇ ਆ ਕਿ ਨਹੀਂ ਦੇਣਾ ਚਾਹੁੰਦੇ। ਇਹ ਲਾਈਨ ਹੁਣ ਕੱਢ ਦਿੱਤੀ ਗਈ ਹੈ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਸੋ ਜ਼ਮੀਨ ਖੁੱਸਣ ਵਾਲੀ ਗੱਲ ਤੇ ਖੇਤੀ ਮੰਡੀ ਟੁੱਟਣ ਵਾਲੀ ਗੱਲ, ਇਹ ਜਿਉਂ ਦੀ ਤਿਉਂ ਸਾਡੇ ਸਿਰ ਤੇ ਲਟਕ ਰਹੀ ਹੈਗੀ ਆ। ਇਹ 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 ਵੱਡਾ ਮਸਲਾ ਹੈਗਾ। ਦੂਸਰਾ ਜਿਹੜਾ ਹੁਣ ਅਸੀਂ ਐਲਾਨ ਕਰ ਕੀਤਾ ਵਾ, ਇਹ ਜਿਹੜੀ ਨੌਂ ਤਰੀਕ ਨੂੰ ਮੋਦੀ ਜੀ ਹੁਣਾਂ ਚਿੱਠੀ ਲਿਖੀ ਸੀ, ਉਹਦੇ ਵਿੱਚ ਸੀਗਾ ਵੀ ਤੁਹਾਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦੇਵਾਂਗੇ, ਜਿਹੜੀ ਵੱਡੀ ਮੰਗ ਹੈਗੀ ਆ। ਇਹ ਤੋਂ ਅਗਾਂਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣੇ ਆ।
ਔਰ ਉਹਦੇ ਵਿੱਚੋਂ ਤੁਸੀਂ ਦੇਖ ਲਓ ਵੀ ਬਹੁਤ ਵੱਡੀਆਂ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਵੀ ਸਾਲ ਲੰਘ ਗਿਆ, ਦੋ ਸਾਲ ਹੋ ਗਏ ਆ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਹੋਗੀ। ਇਹਦੇ ਨਾਲ ਦੀ ਨਾਲ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ। ਔਰ ਜਿਹੜੀਆਂ ਆਪ ਦੀਆਂ ਸਰਕਾਰ ਦੀਆਂ ਕੌਮਾਂਤਰੀ ਪੱਧਰ ਤੇ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਧਿਆਨ ਰੱਖਦੀਆਂ, ਉਹਨਾਂ ਮੁਤਾਬਕ ਦੋ ਹਜ਼ਾਰ ਸਤਾਰਾਂ ਤੱਕ ਪੰਤਾਲੀ ਲੱਖ ਕਰੋੜ ਰੁਪਈਆ ਸਾਨੂੰ ਐਮਐਸਪੀ ਦਾ ਪੂਰਾ ਰੇਟ ਨਾ ਮਿਲਣ ਕਰਕੇ ਘਾਟਾ ਪਿਆ। ਔਰ ਜਿਹੜੀ ਦੋ ਹਜ਼ਾਰ ਬਾਈ ਦੀ ਰਿਪੋਰਟ ਆ ਉਹੀ ਦੱਸਦੀ ਆ ਵੀ ਚੌਦਾਂ ਲੱਖ ਕਰੋੜ ਰੁਪਈਏ ਦਾ ਘਾਟਾ ਇੱਕ ਸਾਲ ਵਿੱਚ ਪੈ ਗਿਆ ਹੈ। ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਦੀਆਂ ਰਿਪੋਰਟਾਂ ਆ ਗਈਆਂ। ਇਸ ਕਰਕੇ ਅਸੀਂ ਕਹਿੰਦੇ ਹਾਂ ਤੁਸੀਂ ਸਾਡਾ ਬਣਦਾ ਹੀ ਦੇ ਦਿਓ। ਇਹ ਤੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਜਿਹੜੇ ਅਜੇ ਮਿਸ਼ਰਾ ਟਹਿਣੀ ਜੀ ਆ, ਦੇਖੋ ਮੰਤਰੀ ਮੰਡਲ 'ਚ ਬੈਠੇ ਹੋਆ, ਜਿਵੇਂ ਮੋਦੀ ਸਰਕਾਰ ਤੁਹਾਨੂੰ ਪਤਾ ਰਾਮਲਾਲਾ ਜੀ ਦੇ ਮੰਦਿਰ ਦਾ ਉੱਥੇ ਉਦਘਾਟਨ ਕੀਤਾ, ਨਵਾਂ ਬਣਾਇਆ। ਮੈਂ ਕਹਿੰਦਾ ਵੀ ਇਹੋ ਜਿਹੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਕਾਤਲ ਮੰਤਰੀ ਨਹੀਂ ਹੋਣੇ ਚਾਹੀਦੇ ਇਹੋ ਜਿਹੇ, ਤੇ ਉਹਨਾਂ ਨੂੰ ਇਹੋ ਜਿਹੇ ਸਮਾਗਮਾਂ ਵਿੱਚ ਸ਼ਾਮਲ ਕੀਤਾ ਗਿਆ। ਦੂਸਰਾ ਹੈਗਾ ਸਾਡਾ ਵੀ ਜਿਹੜੇ ਸਾਰੇ ਕੇਸ ਪਾਏ ਹੈਗੇ ਆ ਸਾਡੇ ਤੇ ਦਿੱਲੀ ਅੰਦੋਲਨ ਵਿੱਚ ਵਾਪਸ ਲੈਣ ਦਾ ਸਵਾਲ ਸੀ। ਬਿਜਲੀ ਸੰਸ਼ੋਧਨ ਬਿੱਲ ਜਿਹੜਾ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਉਹ ਵੀ ਲੈਣ ਦਾ ਹੈਗਾ। ਔਰ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਕੱਢਿਆ ਗਿਆ। ਨਾਲ ਦੀ ਨਾਲ ਜਿਹੜਾ ਅਠਵੰਜਾ ਸਾਲ ਤੋਂ ਉੱਪਰ ਕਿਸਾਨ ਹੋ ਜਾਂਦਾ ਮਜ਼ਦੂਰ, ਉਹਨੂੰ ਪੈਨਸ਼ਨ ਦਿੱਤੀ ਜਾਵੇ ਦਸ ਹਜ਼ਾਰ ਰੁਪਇਆ, ਤੇ ਜਿਹੜਾ ਫਸਲੀ ਬੀਮਾ ਯੋਜਨਾ ਵਾ ਉਹ ਚਾਲੂ ਕੀਤੀ ਜਾਵੇ। ਇਹ ਇਹ ਫੈਸਲੇ ਹੋਏ ਆ। ਇਹਦੇ ਨਾਲ ਦੀ ਨਾਲ ਛੱਬੀ ਜਨਵਰੀ ਨੂੰ ਆਪਾਂ ਨਵਰੀਤ ਸਿੰਘ ਜੀ ਡਿਬਡਿਬਾ ਤੇ ਜਿਹੜੇ ਦਿੱਲੀ ਦੇ ਸ਼ਹੀਦ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੂਰੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ। ਔਰ ਤੁਹਾਨੂੰ ਪਤਾ ਹੋਊਗਾ ਵੀ ਉਨੱਤੀ ਜਨਵਰੀ ਨੂੰ ਸਾਡੀ ਸਟੇਜ ਤੇ ਸਿੰਘੂ ਬਾਰਡਰ ਤੇ ਭਾਜਪਾ ਤੇ ਆਰਐਸਐਸ ਦੇ ਬੰਦਿਆਂ ਨੇ ਹਮਲਾ ਕੀਤਾ ਸੀ। ਉਦਣ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪਿੰਡਾਂ ਵਿੱਚ ਮੋਦੀ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰੂਗੀ। ਤੋ ਇਹ ਇਹ ਇਹਦੇ ਨਾਲ ਨਾਲ ਹੁਣ ਅਸੀਂ ਚੌਵੀ ਤੋਂ ਪੂਰੇ ਪੰਜਾਬ ਦੇ ਵਿੱਚ ਤੇ ਅਗਾਂਹ ਆਉਣ ਵਾਲੇ ਸਮੇਂ ਵਿੱਚ ਕਨਵੈਨਸ਼ਨਾਂ ਸ਼ੁਰੂ ਕਰ ਰਹੇ ਹਾਂ ਇਲਾਕੇ ਪੱਧਰ ਦੀਆਂ। ਤਾਂ ਇੱਕ ਗਾਂਹ ਜਾ ਕੇ ਇੱਕ ਫਰਵਰੀ ਤੋਂ ਬਾਅਦ ਇਹ ਟਰੈਕਟਰ ਮਾਰਚ ਪਿੰਡਾਂ 'ਚ, ਕਸਬਿਆਂ 'ਚ ਲਗਾਤਾਰ ਮੁਹਿੰਮ ਬਣਾ ਕੇ ਚਲਾਏ ਜਾਣਗੇ। ਆਪਾਂ ਜਿਹੜੇ ਡਰਾਈਵਰ ਵੀਰ ਨੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਦੇ ਖਿਲਾਫ ਕਾਨੂੰਨ ਸਖਤ ਬਣਾਇਆ ਗਿਆ, ਉਹਨਾਂ ਦੀ ਹੜਤਾਲ ਦੀ ਹਮਾਇਤ ਵੀ ਕਰਦੇ, ਜਿਹੜਾ ਅੰਦੋਲਨ ਲੜ ਰਹੇ ਹੈਗੇ ਆ। ਤੇ ਦੂਸਰਾ ਹੈਗਾ ਵੀ ਜਿਹੜਾ ਆਪਣਾ ਹੈਗੇ ਆ ਇਹ ਫੌਜੀ ਵੀਰ, ਠੀਕ ਆ ਜੀ, ਉਹ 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 ਵੀ ਸੰਘਰਸ਼ ਕਰ ਰਹੇ ਸੀ, ਉਹਨਾਂ ਦੇ ਹੜਤਾਲ ਦੀ ਵੀ ਹਮਾਇਤ ਕਰਦੇ ਆ। ਔਰ ਮੀਡੀਆ ਕੋ ਵੀ ਆਸ ਰੱਖਦੇ ਆ ਵੀ ਇਸ ਵੱਡੇ ਅੰਦੋਲਨ ਦੇ ਵਿੱਚ ਸਾਡਾ ਸਹਿਯੋਗੀ ਰਹੂਗਾ। ਜਿਹੜੇ ਬੁੱਧੀਜੀਵੀ ਨੇ, ਠੀਕ ਆ ਜੀ, ਐਨ ਆਰ ਆਈ ਭਰਾ ਨੇ ਸਾਡੇ, ਸਾਰਿਆਂ ਕੋ ਸਹਿਯੋਗ ਮੰਗਦੇ ਆ, ਤਾਂ ਹੀ ਜਿਹੜਾ ਦਿੱਲੀ ਦਾ ਅੰਦੋਲਨ ਜਿੱਤਿਆ ਜਾ ਸਕਦਾ ਵਾ। ਇਸੇ ਕਰਕੇ ਸੱਦਾ ਦੇ ਕੇ ਇਹ ਤੁਹਾਡੇ ਸਾਹਮਣੇ ਪੱਖ ਰੱਖਣਾ ਸੀਗਾ।
ਰਹੇ ਹੋ, ਕਿੰਨਾ ਦਾ ਹੰਗਾਰਾ ਮਿਲ ਰਿਹਾ ਲੋਕਾਂ ਤੋਂ?
ਦੇਖੋ, ਇੱਕ ਤਾਂ ਹੁਣ ਅਸੀਂ ਦੋ ਆ ਵੀ ਜਿਹੜੇ ਲਗਭਗ ਕਹਿ ਲਓ ਵੀ ਜਿਹੜਾ ਮੈਂ ਘੁੰਮ ਕੇ ਆਇਆ, ਉਹ ਪੰਜ ਸੂਬਿਆਂ ਵਿੱਚ ਘੁੰਮ ਕੇ ਆਇਆ ਤੇ ਲਗਭਗ ਬਹੁਤ ਵੱਡਾ ਸਹਿਯੋਗ ਮਿਲਿਆ। ਜਿੱਥੋਂ ਤੱਕ ਪੰਜਾਬ ਦੇ ਪਿੰਡਾਂ ਦਾ ਸਵਾਲ ਹੈਗਾ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ ਮੇਰੇ ਕੋਲ ਰਿਪੋਰਟ ਹੈਗੀ ਆ, ਸਾਡੇ ਟਰੈਕਟਰ ਟਰਾਲੀਆਂ, ਜਾਣੀ ਇੱਕ ਰਾਮਦਵਾਲੀ ਪਿੰਡ ਆ ਜਿਸ ਚੋਂ ਇੱਕ ਸੌ ਦੋ ਟਰੈਕਟਰ ਟਰਾਲੀਆਂ ਤਿਆਰ ਨੇ ਔਰ ਪੰਜ ਹਜ਼ਾਰ ਟਰੈਕਟਰ ਟਰਾਲੀਆਂ ਦੀ ਰਿਪੋਰਟ ਸਾਥੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਹੈਗੀ ਆ, ਬਾਈ ਨੇਮ ਤੁਸੀਂ ਲੈ ਸਕਦੇ ਹੋ ਲਿਸਟ ਸਾਡੇ ਕੋਲ। ਤਾਂ ਮਤਲਬ ਪੂਰੀ ਤਿਆਰੀ ਪੰਜਾਬ ਪੱਧਰ ਤੇ ਹਰੇਕ ਜਥੇਬੰਦੀ ਜੋ ਐਸਕੇਐਮ ਨਾਨ ਪੋਲੀਟੀਕਲ ਉਹ ਆਪਣੇ ਪੱਧਰ ਤੇ ਜ਼ੋਰ ਲਾ ਰਿਹਾ। ਹੁਣ ਤੁਸੀਂ ਦੇਖੋ ਵੀ ਸਾਡੇ ਫੋਰਮ ਨਾਲ ਛਿਹੱਤਰ ਆ ਗਈਆਂ ਜਥੇਬੰਦੀਆਂ, ਨਾਨ ਪੋਲੀਟੀਕਲ ਦੇ ਨਾਲ ਵੀ ਲਗਭਗ ਇੰਨੀਆਂ ਜਥੇਬੰਦੀਆਂ ਡੇਢ ਸੌ ਹੋ ਗਈਆਂ ਔਰ ਤੀਹ ਜਥੇਬੰਦੀਆਂ ਨਾਲ ਸਾਡੀ ਗੱਲ ਚੱਲ ਰਹੀ। ਆਉਣ ਵਾਲੇ ਸਮੇਂ 'ਚ ਤੀਹ ਜਥੇਬੰਦੀਆਂ ਲਗਭਗ ਸਾਡੇ ਫੋਰਮ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਸਾਡਾ ਮੋਰਚਾ ਹੋਊਗਾ, ਉਹਦੇ ਵਿੱਚ ਹੀ ਸੈਂਕੜੇ ਜਥੇਬੰਦੀਆਂ ਹੋਣਗੀਆਂ।
ਤੇ ਮੇਰੇ ਸਾਥੀ, ਇਹ ਡਿਫਰੈਂਟ ਡਿਫਰੈਂਟ ਸਟੇਟਾਂ 'ਚ ਕਿੰਨੀਆਂ ਸਟੇਟਾਂ ਦਾ ਸਮਰਥਨ ਮਿਲਿਆ ਤੁਹਾਨੂੰ ਅਜੇ ਤੱਕ?
ਦੇਖੋ, ਉਹਦੇ 'ਚ ਤਾਮਿਲਨਾਡੂ ਵਾ, ਕੇਰਲਾ ਵਾ, ਪੌਂਡੀਚੇਰੀ ਆ, ਬਿਹਾਰ ਆ, ਮੱਧ ਪ੍ਰਦੇਸ਼ ਆ, ਇਹ ਸਾਡੇ ਕੋਲ। ਬਾਕੀ ਤਾਂ ਰਾਜਸਥਾਨ, ਹਰਿਆਣਾ, ਇਹ ਯੂਪੀ, ਉੱਤਰਾਖੰਡ, ਪੰਜਾਬ ਇਹ ਤਾਂ ਪਹਿਲੋਂ ਸੀਗਾ। ਇਹ ਇਹ ਤੋਂ ਇਲਾਵਾ ਲਗਭਗ ਗਿਆਰਾਂ ਬਾਰਾਂ ਸਟੇਟਾਂ ਦਾ ਸਮਰਥਨ ਆਪਣੇ ਕੋਲ ਆ ਗਿਆ।
ਲੱਗਦਾ ਕਿ ਜਿੱਦਾਂ ਤੁਹਾਡੀ ਤਿਆਰੀ ਹੈਗੀ, ਉਧਰ ਸਰਕਾਰ ਨੇ ਵੀ ਤਿਆਰੀ ਕੀਤੀ ਹੋਗੀ, ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ ਤੁਹਾਨੂੰ ਜਗ੍ਹਾ ਜਗ੍ਹਾ?
ਕਿਉਂ ਨਹੀਂ? ਦੇਖੋ, ਸਾਡੇ ਕੋਲ ਇਨਪੁਟਸ ਹੈਗੇ ਆ ਵੀ ਮੋਦੀ ਜੀ ਦੀ ਸਰਕਾਰ ਕਿੱਲਾਂ ਦੀ ਫਸਲ ਲਗਾਉਣ ਲਈ ਤਿਆਰ ਬੈਠੀ ਆ, ਤਾਂ ਉਹ ਹੋਊਗਾ। ਔਰ ਦੇਖੋ, ਕਿਉਂਕਿ ਸਾਡੀ ਕੇਂਦਰ ਨਾਲ ਮੁੱਖ ਤਾਂ ਲੜਾਈ ਹੈਗੀ ਆ, ਤੋ ਅਸੀਂ ਪੰਜਾਬ ਸਰਕਾਰ ਤੋਂ ਤਾਂ ਆਸ ਨਹੀਂ ਰੱਖਦੇ ਹੈਗੇ ਵੀ ਉਹ ਆ, ਪਰ ਕਿਸੇ ਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਜੇ ਪੰਜਾਬ ਸਰਕਾਰ ਨੇ ਸਾਡੇ ਨਾਲ ਕਿਤੇ ਪੰਗਾ ਖੜਾ ਕੀਤਾ ਤਾਂ ਅਸੀਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਕਿਸੇ ਥਾਂ ਤੇ ਵੜਨ ਨਹੀਂ ਦਿਆਂਗੇ ਕਿਸੇ ਰੈਲੀ 'ਚ, ਇਹ ਇਹ ਯਾਦ ਰੱਖੇ। ਔਰ ਅਸੀਂ ਕੇਂਦਰ ਨਾਲ ਲੜਨ ਜਾ ਰਹੇ ਹਾਂ, ਕੇਂਦਰ ਨਾਲ ਸਾਡੀਆਂ ਡਿਮਾਂਡਾਂ ਹੈਗੀਆਂ ਔਰ ਪੰਜਾਬ ਸਰਕਾਰ ਨੇ ਖੁਦ ਐਮਐਸਪੀ ਮੰਗੀ ਹੈਗੀ ਆ ਕੇਂਦਰ ਕੋਲੋਂ ਵੀ ਅਸੀਂ ਐਮਐਸਪੀ ਦਿਓ ਪੂਰੀ ਤਰ੍ਹਾਂ। ਤੇ ਜੇ ਇਹ ਇਹ ਕੇਂਦਰ ਵਿਰੋਧੀ ਸਟੇਟ ਨੇ ਵੀ ਸਾਡੀਆਂ ਜਿਹੜੀਆਂ ਜਾਂ ਐਨਡੀਏ ਪੂਰਾ ਗੱਠਜੋੜ ਹੈਗਾ, ਤੇ ਇਹਨਾਂ ਦੀਆਂ ਸਰਕਾਰਾਂ ਸਾਡੇ ਵਿਰੋਧ ਨਾ ਕਹਿ ਕੇ ਅਸੀਂ ਇਹਨਾਂ ਕੋਲ ਆਸ ਰੱਖਾਂਗੇ ਸਾਡੇ ਮੁੱਦਿਆਂ ਤੇ ਮਸਲਿਆਂ ਨੂੰ ਚੱਕਣ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.